ਅੱਜ ਤੋਂ 2 ਦਿਨ ਪਹਿਲਾਂ ਆਪਾਂ ਵੀਡੀਓ ਪਾਈ ਸੀ, ਉਹਦੇ ਵਿੱਚ ਆਪਣਾ ਭਾਰ ਸੀਗਾ 1 ਕੁਇੰਟਲ 10 ਕਿਲੋ 500 ਗ੍ਰਾਮ। ਅੱਜ ਆਪਾਂ ਭਾਰ ਵੇਹਨੇ, ਆਪਾਂ ਅੱਜ ਮਤਲਬ ਤੀਜੇ ਦਿਨ ਭਾਰ ਤੋਲਣ ਲੱਗੇ ਆ ਤੇ ਆਜੋ ਦੇਖਦੇ ਆ। ਇੱਕ ਵਾਰੀ ਨਾ ਆ ਜਾ, ਕੰਡਾ ਵਿਖਾ ਦੇ। ਇੱਕ ਤਾਂ ਬਾਈ ਸਾਡੇ ਫੋਲੋਵਰਾਂ ਦੇ ਵਿੱਚ ਵਿਗਿਆਨੀ ਲੋਕ ਬਹੁਤ ਬੈਠੇ ਆ, ਜਿਨ੍ਹਾਂ ਨੂੰ ਘਰੇ ਕੋਈ ਨਹੀਂ ਪੁੱਛਦਾ ਨਾ, ਤੇ ਉਹ ਫਿਰ ਸਾਨੂੰ ਮੱਤਾਂ ਬਹੁਤ ਦਿੰਦੇ ਆ। ਆਹ ਵੇਖੋ ਜੀ, ਮੱਤਾਂ ਦਿੰਦੇ, ਕਹਿੰਦੇ ਬਈ ਤੁਸੀਂ ਕੰਡੇ ਤੇ ਬੂਟ ਪਾ ਕੇ ਚੜ੍ਹ ਜਾਂਦੇ ਆ, ਤੁਹਾਡਾ ਤੁਸੀਂ ਕੰਡਾ ਸੈੱਟ ਕਰ ਲੈਂਦੇ ਆ। ਭਰਾਵੋ ਬਈ ਆ ਤੁਹਾਡੇ ਮੂਹਰੇ ਹੱਥ ਜੋੜੇ, ਤੁਸੀਂ ਨਾ ਸਾਡੇ ਨਾਲ ਹੀ ਆ ਜਾਇਆ ਕਰੋ, ਫੇਰ ਤੁਹਾਨੂੰ ਪਤਾ ਲੱਗ ਜਾਊਗਾ। ਠੀਕ ਹੈ ਬਾਈ, ਚਲੋ।
ਚਲੋ ਜੀ,
ਆ ਜਾ ਵੀ ਕੇਰਾਂ ਦੀ, ਨੇੜੇ ਆ ਜਾ। ਆਹ ਲਓ ਜੀ, 1 ਕੁਇੰਟਲ 9 ਕਿਲੋ ਤੇ 100 ਗ੍ਰਾਮ ਆ। 100 ਗ੍ਰਾਮ ਹੀ ਉੱਤੇ, ਮਤਲਬ 8 ਵਾਲੀ ਲਾਈਨ 'ਚ ਆ ਗਿਆ। ਆਪਾਂ ਸ਼ੁਰੂਆਤ ਕੀਤੀ ਸੀ 1 ਕੁਇੰਟਲ ਤੇ 45 ਕਿਲੋ ਤੋਂ, ਤੇ ਅੱਜ ਆਪਣਾ weight ਹੈਗਾ 1 ਕੁਇੰਟਲ ਤੇ 8 ਕਿਲੋ, ਤੇ ਇਹ ਆਪਾਂ 2 ਮਹੀਨਿਆਂ ਦੇ ਵਿੱਚ ਲੂਜ਼ ਕੀਤਾ ਵਾ। ਇੱਕ ਬਾਈ ਸਾਡੇ ਫੋਲੋਵਰਾਂ ਦੇ ਵਿੱਚ ਵਿਗਿਆਨੀ ਲੋਕ ਬਹੁਤ ਬੈਠੇ, ਉਹਨਾਂ ਨੂੰ ਅਸੀਂ ਬੇਨਤੀ ਕਰਨੀ ਚਾਹੁੰਦੇ ਬਾਈ ਅਸੀਂ ਤੁਹਾਡੇ ਨਾਲ ਨਹੀਂ ਜਿੱਤ ਸਕਦੇ। ਕਈ ਭੈਣ ਭਰਾ ਮੈਨੂੰ ਬਹੁਤ ਕੱਲ੍ਹ ਕਮੈਂਟਾਂ ਦੇ ਵਿੱਚ ਕਿਹਾ, ਕਹਿੰਦੇ ਬਾਈ ਅਸੀਂ ਤੇਰਾ weight ਦੇਖ ਕੇ ਕੀ ਲੈਣਾ। ਬਾਈ ਅਸੀਂ ਤੁਹਾਡੇ ਵਾਸਤੇ ਵੀਡੀਓ ਪਾਉਂਦੇ ਹੀ ਨਹੀਂ ਹੈਗੇ, ਅਸੀਂ ਪਾਉਂਦੇ ਹੀ ਉਹਨਾਂ ਵਾਸਤੇ ਜਿਨ੍ਹਾਂ ਭੈਣ ਭਰਾਵਾਂ ਨੇ ਆਪਦਾ weight ਘਟਾਉਣਾ। ਅਸੀਂ ਤੁਹਾਡੇ ਬੂਝੜਾਂ ਵਾਸਤੇ ਵੀਡੀਓ ਪਾਉਂਦੇ ਹੀ ਨਹੀਂ ਬਾਈ, ਨਾ ਦੇਖਿਆ ਕਰੋ ਤੁਸੀਂ। ਇਹ ਹੈਗੀ ਹੈ ਮੇਰੀ ਸ਼ੁਰੂਆਤ ਦੀ ਵੀਡੀਓ ਤੇ ਇੱਥੇ ਮੇਰਾ ਭਾਰ ਸੀਗਾ 1 ਕੁਇੰਟਲ ਤੇ 45 ਕਿਲੋ, ਤੇ ਮੈਂ ਆਪਦੇ ਆਪ ਤੋਂ ਬਿਲਕੁਲ ਹਾਰ ਚੁੱਕਿਆ ਸੀ। ਮੈਂ ਕਿਹਾ ਮੇਰਾ weight ਬਿਲਕੁਲ ਵੀ ਨਹੀਂ ਘਟਣਾ ਗਾ, ਪਰ ਮੈਂ ਹਿੰਮਤ ਨਹੀਂ ਹਾਰੀ, ਫਿਰ ਵੀ ਲੱਗਾ ਰਿਹਾ। ਤੇ ਤੁਸੀਂ ਆਹ ਦੇਖੋ ਮੇਰੀ ਵੀਡੀਓ, ਤੇ ਇਹ ਮੇਰੀ ਵੀਡੀਓ ਹੈਗੀ ਹੈ 2 ਮਹੀਨੇ ਬਾਅਦ ਦੀ, ਜਦੋਂ ਮੇਰਾ weight ਹੈਗਾ ਸੀ 1 ਕੁਇੰਟਲ ਤੇ 10 ਕੁ ਕਿਲੋ ਭਾਰ ਸੀਗਾ ਮੇਰਾ ਇੱਥੇ। ਪਰ ਮੈਂ ਕੋਸ਼ਿਸ਼ ਕੀਤੀ, ਹਿੰਮਤ ਨਹੀਂ ਹਾਰੀ, ਲਗਾਤਾਰ ਮਨ ਮਾਰ ਕੇ ਰੋਜ਼, ਹਰ ਰੋਜ਼ ਪ੍ਰੈਕਟਿਸ ਕੀਤੀ। ਤੇ ਆਹ ਤੁਸੀਂ ਮੇਰੇ ਸਰੀਰ ਦੀ ਕੰਡੀਸ਼ਨ ਦੇਖ ਲਓ। ਹੁਣ ਮੈਨੂੰ ਆਪਣੇ ਮਤਲਬ ਸਰੀਰ ਨੂੰ ਇੰਨਾ ਕੁ ਵਧੀਆ ਮੈਨੂੰ ਫੀਲ ਹੁੰਦਾ ਨਾ, ਕੱਪੜੇ ਜਿਹੜੇ ਮੇਰੇ ਪੁਰਾਣੇ ਕਦੇ ਆਉਂਦੇ ਹੀ ਨਹੀਂ ਸੀਗੇ ਤੇ ਉਹ ਮੇਰੇ ਕੱਪੜੇ ਦੁਬਾਰਾ ਆਉਣ ਲੱਗ ਗਏ। ਤੇ ਜਿਹੜੇ ਮੇਰੀ ਸਕਿਨ ਸੀਗੀ, ਮਤਲਬ ਮੇਰਾ ਮੂੰਹ ਜਿਹੜਾ ਬਹੁਤ ਜ਼ਿਆਦਾ ਉਹ ਸੀਗਾ, ਫੁੱਲਿਆ ਜਿਹਾ ਪਿਆ ਸੀਗਾ ਨਾ, ਤੇ ਮੇਰਾ ਸਰੀਰ ਬਾਕੀ ਬਹੁਤ ਜ਼ਿਆਦਾ ਢੂਈ ਤੇ ਬਹੁਤ ਜ਼ਿਆਦਾ ਮਾਸ ਸੀ ਬਾਹਾਂ ਤੇ, ਢਿੱਡ ਤੇ, ਹੈ ਨਾ, ਬਹੁਤ ਜ਼ਿਆਦਾ ਯਾਨੀ ਕਿ ਵੀ ਬੁਰਾ ਹਾਲ ਸੀਗਾ। ਫਿਰ ਤੁਹਾਨੂੰ ਪਤਾ ਹੀ ਆਪਣੇ ਪੰਜਾਬੀਆਂ ਦੇ ਖੂਨ 'ਚ ਹੀ ਹੁੰਦਾ, ਜਦੋਂ ਇਹ ਕਿਸੇ ਕੰਮ ਨੂੰ ਲੱਗ ਜਾਣ ਫਿਰ ਇਹ ਕਰਕੇ ਹੀ ਹਟਦੇ ਆ। ਤੇ ਵਾਹਿਗੁਰੂ ਦੀ ਮਿਹਰ ਨਾਲ ਆਪਾਂ weight lose ਕਰ ਲਿਆ। ਉਸ ਤੋਂ ਬਾਅਦ ਮੈਂ ਘਰੇ ਆ ਕੇ ਟੂਰਨਾਮੈਂਟ ਕਮੇਟੀ ਦੇ ਨਾਲ ਗਿਆ। ਤੁਹਾਨੂੰ ਪਤਾ ਹੀ ਆ ਵੀ ਆਪਣੇ ਪਿੰਡ ਭਿੰਡਰ ਕਲਾਂ ਮੋਗਾ ਦੇ ਵਿੱਚ ਮੇਲਾ ਆ ਰਿਹਾ ਵਾ। 12, 13, 14 ਸਤੰਬਰ ਨੂੰ ਜਿਹੜੇ ਕਬੱਡੀ ਦੇ ਮੁਕਾਬਲੇ ਕਰਾਏ ਜਾਣਗੇ ਤੇ ਹਰ ਸਾਲ ਸੰਤ ਬਾਬਾ ਖਜਾਨ ਸਿੰਘ ਜੀ ਦੀ ਯਾਦ ਵਿੱਚ ਜਿਹੜੀ ਬਰਸੀ ਮਨਾਈ ਜਾਊਗੀ। ਤੇ ਇਹ 3 ਦਿਨ ਬਹੁਤ ਭਾਰੀ ਤਾਦਾਦ ਦੇ ਵਿੱਚ ਸਾਡੇ ਪਿੰਡ ਸੰਗਤ ਮੇਲਾ ਦੇਖਣ ਲਈ ਪਹੁੰਚਦੀ ਆ। ਮੇਲੇ ਤੇ ਸਾਡੇ ਪਿੰਡ ਟਰਾਲੀ ਬੈਕ ਮੁਕਾਬਲੇ, ਕਬੱਡੀ ਦੇ ਮੁਕਾਬਲੇ ਤੇ ਵਾਲੀਬਾਲ ਦੇ ਮੁਕਾਬਲੇ ਵੀ ਕਰਵਾਏ ਜਾਣਗੇ। ਤੇ ਮੈਂ ਆਪਦੀ ਹਰੇਕ ਵੀਡੀਓ ਦੇ ਵਿੱਚ ਉਸ ਪਲੇਅਰ ਦਾ ਨਾਮ ਜ਼ਰੂਰ ਲੈਣਾ ਜਿਹਨੇ ਸਾਡੇ ਪਿੰਡ ਦਾ ਨਾਮ ਕਬੱਡੀ ਦੀ ਦੁਨੀਆ ਦੇ ਵਿੱਚ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾਇਆ। ਸਾਡੇ ਪਿੰਡ ਦਾ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਬਾਈ ਬੱਬੂ ਭਿੰਡਰ, ਜਿਨ੍ਹਾਂ ਦੇ ਅੱਜ ਤੋਂ 2-2.5 ਮਹੀਨੇ ਪਹਿਲਾਂ ਗੋਡੇ ਤੇ ਸੱਟ ਵੱਜ ਗਈ ਸੀ ਕੈਨੇਡਾ ਦੇ ਵਿੱਚ, ਤੇ ਸਾਰੇ ਭੈਣ ਭਰਾਵਾਂ ਨੇ ਅਰਦਾਸ ਕਰਨੀ ਵਾਹਿਗੁਰੂ ਉਸ ਵੀਰ ਨੂੰ ਜਲਦੀ ਤੋਂ ਜਲਦੀ ਠੀਕ ਕਰਕੇ ਇਹਨਾਂ ਕਬੱਡੀ ਦੇ ਮੈਦਾਨਾਂ ਦੇ ਵਿੱਚ ਵਾਪਸ ਲੈ ਕੇ ਆਵੇ। ਤੇ ਸਾਡੇ ਪਿੰਡ ਦੀ ਸਤਿਕਾਰਯੋਗ ਸ਼ਖਸੀਅਤ, ਕਬੱਡੀ ਦੀ ਦੁਨੀਆ ਦੇ ਵਿੱਚ 911 ਪ੍ਰਮੋਟਰ ਦੇ ਨਾਮ ਨਾਲ ਜਾਣੇ ਜਾਣ ਵਾਲੇ ਬਾਈ ਬਲਜਿੰਦਰਾ ਭਿੰਡਰ, ਜਿਨ੍ਹਾਂ ਨੇ ਸਾਡੇ ਪਿੰਡ ਦੇ ਕਬੱਡੀ ਪਲੇਅਰਾਂ ਨੂੰ ਕੈਨੇਡਾ, ਅਮਰੀਕਾ ਦੇ ਦਰਸ਼ਨ ਕਰਾਏ। ਜਿਵੇਂ ਤੁਸੀਂ ਸਾਡੇ ਪਿੰਡ ਦੇ ਮੇਲੇ ਦੇ ਪਹਿਲਾਂ ਵੱਡੇ ਵੱਡੇ ਕਬੱਡੀ ਦੇ ਸਟਾਰਾਂ ਦੇ ਦਰਸ਼ਨ ਕਰਦੇ ਸੀਗੇ, ਇਸ ਸਾਲ ਵੀ ਤੁਹਾਨੂੰ ਉਸੇ ਤਰ੍ਹਾਂ ਕਬੱਡੀ ਦੇ ਸਟਾਰਾਂ ਦੇ ਦਰਸ਼ਨ ਹੋਣਗੇ। ਤੇ ਜਿੰਨੇ ਵੀ ਭੈਣ ਭਰਾ ਮੇਰੀ ਵੀਡੀਓ ਦੇਖਣਗੇ, 12, 13, 14 ਸਤੰਬਰ 2024 ਨੂੰ ਜ਼ਰੂਰ ਪਹੁੰਚਿਓ ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਜਿੰਨੇ ਭੈਣ ਭਰਾਵਾਂ ਨੇ ਵੀਡੀਓ ਵੇਖੀ, thank you so much, love you too.